ਛੱਡੀ ਉਹਨਾਂ ਸਿੰਘ ਸਰਦਾਰ
ਬਾਕੀ ਤਾੜੀ ਮਾਰੋ।
ਚੜ੍ਹਦੀ ਕਲਾ, ਲੋ- ਲੋਕਾਂ ਦਾ ਕੰਮ ਕਰੋ ਤੇ ਕਿਸੇ ਨੂੰ ਨਾ ਨਾ ਕਰੋ। ਜਿਹੜਾ ਵੀ ਆ ਜਾਂਦਾ, ਕਾਂਗਰਸੀ ਆ ਜਾਏ, ਅਕਾਲੀ ਆ ਜਾਏ, ਸਭ ਨੂੰ ਜੀ ਆਇਆਂ ਨੂੰ।
ਗੈਂਗਸਟਰਵਾਦ ਦਾ ਨਾਂ ਵਿੱਚ ਚੱਲ ਰਿਹਾ ਸੀ।
ਉਹ ਵੇਖੋ ਜੀ, ਜੋ ਮਰਜ਼ੀ ਕੋਈ ਕਹਿੰਦਾ ਰਹੇ, ਉਹ ਤਾਂ ਸਾਨੂੰ ਜਿਹੜੇ ਹੈਗੇ ਉਹ ਫਿਰ ਜ਼ਾਹਰ ਕਰਦੇ, ਫਿਰ ਅਸੀਂ ਵੀ ਹੈਗੇ ਹਾਂ। ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਆ, ਕੋਈ ਕਿਸੇ ਨਾਲ ਕੋਈ ਲਾਕਾ ਦੇਕਾ ਨਹੀਂ ਸਾਡਾ ਹੈਗਾ।
ਜਿਹੜੇ ਗੈਂਗਸਟਰ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੇ ਸੀ, ਤੇ ਕੀ ਇਹ ਤੁਹਾਡੇ ਤੇ ਕਿਉਂ ਮੜਿਆ ਜਾ ਰਿਹਾ ਸੀ?
ਇਹ ਫਿਰ ਹੁਣ ਗਲਤ ਹੈ, ਜੋ ਮਰਜ਼ੀ ਮੜੀ ਜਾਏ, ਬੋਲਣ ਦੀ ਗੱਲ ਹੈ, ਜੋ ਮਰਜ਼ੀ ਬੋਲ ਲੈਣ, ਕਿਸੇ ਨੇ ਜ਼ਬਾਨ ਥੋੜ੍ਹੀ ਫੜ ਲੈਣੀ, ਨਾ ਸਾਡੀ ਫੜ ਲੈਣੀ, ਉਹਦੇ ਫੜਨੀ। ਪਰ ਸਾਡਾ ਆਮ ਪਾਰਟੀ ਹੈ, ਅਸੀਂ ਆਮ ਪਾਰਟੀ ਨਾਲ ਕੰਮ ਕਰਾਂਗੇ ਤੇ ਆਮ ਪਾਰਟੀ ਨਾਲ ਰਵਾਂਗੇ।
ਜਿਹੜੇ ਆਮ ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਵੀ ਹੰਕਾਰ ਤੇ ਪਰਿਵਾਰ ਵਿਰੁੱਧ ਲੜਾਈ ਹੈ, ਕੀ
ਪਹਿਲਾਂ ਜਿਹੜਾ
ਸਾ- ਹਾਂਜੀ ਹਾਂਜੀ, ਇਹ ਹੰਕਾਰ ਉਹਦਾ ਜੀ, ਉਹਦੇ ਅੱਗੇ ਆਇਆ।
ਲੱਗਦਾ ਕਿ ਅੱਜ ਜਿੱਤ ਹੋਈ ਹੈ?
ਤੁਹਾਨੂੰ ਵਧਾਈਆਂ ਜੀ।
ਬਾਕੀ ਸਭ ਤੋਂ ਆਂਦਾ ਸੀ ਵੀ ਮੈਂ ਗੁਰਦੀਪ ਸਿੰਘ ਰੰਧਾਵੇ ਦੀ ਮੋਢੇ ਧੌਣ ਤੇ ਗੋਡਾ ਦੇਣਾ, ਉਹ ਬਾਬੇ ਬੁੱਢੇ ਸਾਹਿਬ ਨੇ ਇਹਨੂੰ ਬਚਾਇਆ ਤੇ ਹੁਣ ਉਹਦੀ ਉਹਦੀ ਧੌਣ ਤੇ ਆ ਗਿਆ।
ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ, ਦੂਜਾ ਉਹਨਾਂ ਦੀ ਬੋਲੀ ਲੈ ਕੇ ਬਹਿ ਗਈ, ਤੀਜਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ, ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਇੱਥੇ ਢਾਈ ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ, ਹਲਕੇ 'ਚ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਲ ਹੋਏ, ਉਹਦਾ ਸਾਨੂੰ ਬਹੁਤ ਸਾਥ ਮਿਲਿਆ।
ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਕਾਂਗਰਸ ਵਾਲੇ ਕਹਿ ਰਹੇ ਸੀ, ਪਰ ਇਸ ਵਕਤ ਜਿਹੜੀ ਆ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤਾਂ ਇੱਕ ਬੁਖਲਾਹਟ ਸੀ ਉਹਨਾਂ ਦੀ। ਉਹਨਾਂ ਨੇ ਬੁਖਲਾਹਟ 'ਚ ਜੋ ਉਹਨਾਂ ਦੇ ਮੂੰਹ ਚਾਹੀਦਾ ਸੀ ਉਹ ਬੋਲੀ ਜਾਂਦੇ ਸੀ। ਹੁਣ ਤੇ ਸਭ ਕੁਝ ਜ਼ਾਹਰ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋਰ ਹੈ। ਆਮ ਆਦਮੀ ਲੋਕ ਆ, ਸਾਰੇ ਆਮ ਆਦਮੀ ਹੈ। ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ। ਲੋਕਾਂ ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ, ਪਿਆਰ ਨਾਲ ਸਾਨੂੰ ਕੋਈ ਡੀਲ ਕਰੇ। ਉਹ ਤੁਹਾਡੇ ਸਾਹਮਣੇ ਹੈ।
ਚੜ੍ਹਦੀ ਕਲਾ, ਲੋ- ਲੋਕਾਂ ਦਾ ਕੰਮ ਕਰੋ ਤੇ ਕਿਸੇ ਨੂੰ ਨਾ ਨਾ ਕਰੋ। ਜਿਹੜਾ ਵੀ ਆ ਜਾਂਦਾ, ਕਾਂਗਰਸੀ ਆ ਜਾਏ, ਅਕਾਲੀ ਆ ਜਾਏ, ਸਭ ਨੂੰ ਜੀ ਆਇਆਂ ਨੂੰ।
ਗੈਂਗਸਟਰਵਾਦ ਦਾ ਨਾਂ ਵਿੱਚ ਚੱਲ ਰਿਹਾ ਸੀ।
ਉਹ ਵੇਖੋ ਜੀ, ਜੋ ਮਰਜ਼ੀ ਕੋਈ ਕਹਿੰਦਾ ਰਹੇ, ਉਹ ਤਾਂ ਸਾਨੂੰ ਜਿਹੜੇ ਹੈਗੇ ਉਹ ਫਿਰ ਜ਼ਾਹਰ ਕਰਦੇ, ਫਿਰ ਅਸੀਂ ਵੀ ਹੈਗੇ ਹਾਂ। ਸਾਡੀ ਤੇ ਪਾਰਟੀ ਜਿਹੜੀ ਐਵੇਂ ਆਮ ਆਮ ਪਾਰਟੀ ਆ, ਕੋਈ ਕਿਸੇ ਨਾਲ ਕੋਈ ਲਾਕਾ ਦੇਕਾ ਨਹੀਂ ਸਾਡਾ ਹੈਗਾ।
ਜਿਹੜੇ ਗੈਂਗਸਟਰ ਇਹ ਤਾਂ ਪਹਿਲਾਂ ਹੀ ਪੈਦਾ ਹੋ ਚੁੱਕੇ ਸੀ, ਤੇ ਕੀ ਇਹ ਤੁਹਾਡੇ ਤੇ ਕਿਉਂ ਮੜਿਆ ਜਾ ਰਿਹਾ ਸੀ?
ਇਹ ਫਿਰ ਹੁਣ ਗਲਤ ਹੈ, ਜੋ ਮਰਜ਼ੀ ਮੜੀ ਜਾਏ, ਬੋਲਣ ਦੀ ਗੱਲ ਹੈ, ਜੋ ਮਰਜ਼ੀ ਬੋਲ ਲੈਣ, ਕਿਸੇ ਨੇ ਜ਼ਬਾਨ ਥੋੜ੍ਹੀ ਫੜ ਲੈਣੀ, ਨਾ ਸਾਡੀ ਫੜ ਲੈਣੀ, ਉਹਦੇ ਫੜਨੀ। ਪਰ ਸਾਡਾ ਆਮ ਪਾਰਟੀ ਹੈ, ਅਸੀਂ ਆਮ ਪਾਰਟੀ ਨਾਲ ਕੰਮ ਕਰਾਂਗੇ ਤੇ ਆਮ ਪਾਰਟੀ ਨਾਲ ਰਵਾਂਗੇ।
ਪਹਿ- ਪਹਿਲਾ ਜਿਹੜਾ ਵਾ
ਜਿਹੜੀ ਆਮ ਆਮ ਹੀ ਜਿਹੜਾ ਚੱਲਦਾ ਰਿਹਾ ਚੋਣ ਪ੍ਰਚਾਰ ਦੇ ਵਿੱਚ ਵੀ ਹੰਕਾਰ ਤੇ ਪਰਿਵਾਰ ਵਿਰੁੱਧ ਲੜਾਈ ਹੈ, ਕੀ ਲੱਗਦਾ ਕਿ ਅੱਜ ਜਿੱਤ ਹੋਈ ਹੈ?
ਸਾ ਹਾਂਜੀ ਹਾਂਜੀ, ਇਹ ਹੰਕਾਰ ਉਹਦਾ ਜੀ, ਉਹਦੇ ਅੱਗੇ ਆਇਆ।
ਤੁਹਾਨੂੰ ਵਧਾਈਆਂ ਜੀ।
ਬਾਕੀ ਸਭ ਤੋਂ ਆਂਦਾ ਸੀ ਵੀ ਮੈਂ ਗੁਰਦੀਪ ਸਿੰਘ ਰੰਧਾਵੇ ਦੀ ਮੋਢੇ ਧੌਣ ਤੇ ਗੋਡਾ ਦੇਣਾ, ਉਹ ਬਾਬੇ ਬੁੱਢੇ ਸਾਹਿਬ ਨੇ ਇਹਨੂੰ ਬਚਾਇਆ ਤੇ ਹੁਣ ਉਹਦੀ ਉਹਦੀ ਧੌਣ ਤੇ ਆ ਗਿਆ।
ਇੱਕ ਤਾਂ ਕਾਂਗਰਸ ਨੂੰ ਆਪਣਾ ਹੰਕਾਰ ਲੈ ਕੇ ਬਹਿ ਗਿਆ, ਦੂਜਾ ਉਹਨਾਂ ਦੀ ਬੋਲੀ ਲੈ ਕੇ ਬਹਿ ਗਈ, ਤੀਜਾ ਜਿਸ ਤਰ੍ਹਾਂ ਦਾ ਤੁਹਾਨੂੰ ਪਤਾ ਕਿ ਰੰਧਾਵਾ ਸਾਹਿਬ ਨੇ, ਗੁਰਦੀਪ ਸਿੰਘ ਰੰਧਾਵਾ ਨੇ ਆਪਣੇ ਇੱਥੇ ਢਾਈ ਸਾਲ ਤੋਂ ਲੋਕਾਂ ਦੇ ਵਿੱਚ ਵਿਚਰਦੇ ਪਏ, ਹਲਕੇ 'ਚ ਵਿਚਰ ਕੇ ਹਰ ਇੱਕ ਦਾ ਦੁੱਖ ਸੁੱਖ ਉਹਨਾਂ ਦੇ ਵਿੱਚ ਸ਼ਾਮਲ ਹੋਏ, ਉਹਦਾ ਸਾਨੂੰ ਬਹੁਤ ਸਾਥ ਮਿਲਿਆ।
ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਕਾਂਗਰਸ ਵਾਲੇ ਕਹਿ ਰਹੇ ਸੀ, ਪਰ ਇਸ ਵਕਤ ਜਿਹੜੀ ਆ ਉਹ ਉਹਨਾਂ ਦੀ ਗੁੰਡਾਗਰਦੀ ਜਿਹੜੀ ਉਹ ਉਹ ਹਾਰ ਦੇ ਵਿੱਚ ਜਿਹੜੀ ਉਹ ਕਨਵਰਟ ਹੋ ਗਈ ਹੈ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਉਹ ਤਾਂ ਇੱਕ ਬੁਖਲਾਹਟ ਸੀ ਉਹਨਾਂ ਦੀ। ਉਹਨਾਂ ਨੇ ਬੁਖਲਾਹਟ 'ਚ ਜੋ ਉਹਨਾਂ ਦੇ ਮੂੰਹ ਚਾਹੀਦਾ ਸੀ ਉਹ ਬੋਲੀ ਜਾਂਦੇ ਸੀ। ਹੁਣ ਤੇ ਸਭ ਕੁਝ ਜ਼ਾਹਰ ਹੋ ਗਿਆ ਕਿ ਇਹ ਗੈਂਗਸਟਰਵਾਦ ਹੈ ਜਾਂ ਕੁਝ ਹੋਰ ਹੈ। ਆਮ ਆਦਮੀ ਲੋਕ ਆ, ਸਾਰੇ ਆਮ ਆਦਮੀ ਹੈ। ਉਹ ਨਹੀਂ ਚਾਹੁੰਦੇ ਕਿ ਅਸੀਂ ਹੰਕਾਰ ਦੇ ਵਿੱਚ ਜੀਏ। ਲੋਕਾਂ ਲੋਕੀ ਚਾਹੁੰਦੇ ਕਿ ਸਾਨੂੰ ਪਿਆਰ ਮਿਲੇ, ਪਿਆਰ ਨਾਲ ਸਾਨੂੰ ਕੋਈ ਡੀਲ ਕਰੇ। ਉਹ ਤੁਹਾਡੇ ਸਾਹਮਣੇ ਹੈ।